ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ। ਤੇ ਅੱਜ ਤੁਹਾਨੂੰ ਆਪਾਂ ਦਿਖਾਉਂਦੇ ਆ ਜਿਹਦੇ ਵਿੱਚ ਆਉਣਗੇ ਪਿਓਰ ਦੇ ਦੁਪੱਟੇ ਤੇ ਇੱਕ ਸੂਟ ਆਉਣਗੇ ਆਪਣੇ ਜਿਹੜੇ ਅਸੀਂ ਡਿਜੀਟਲ ਪ੍ਰਿੰਟ ਦੇ ਵਿੱਚ ਰੈਡੀ ਕਰਾਏ ਸੀ, ਜਿਹੜੇ ਬਿਨਾਂ ਦੁਪੱਟਿਆਂ ਤੋਂ ਬਹੁਤ ਜ਼ਿਆਦਾ ਸਟਾਕ ਆਇਆ ਸੀ। ਹੁਣ ਇਸ ਵਾਰੀ ਤੁਸੀਂ ਦੁਪੱਟਿਆਂ ਦੀ ਡਿਮਾਂਡ ਕੀਤੀ, ਇਹਨਾਂ ਦੇ ਨਾਲ ਦੁਪੱਟੇ ਬਣਾਏ ਆ ਬਹੁਤੇ ਜ਼ਿਆਦਾ ਸੋਹਣੇ। ਤੇ ਤੁਹਾਨੂੰ ਦਿਖਾਉਂਦੇ ਆ, ਕਰੋ ਚੈੱਕ। ਆ ਜੇ ਪਹਿਲਾ ਸੂਟ ਤੇ ਪਹਿਲੇ ਸੂਟ ਦੇ ਨਾਲ ਤੁਹਾਨੂੰ ਕੱਲੀ ਕੱਲੀ ਚੀਜ਼ ਪਹਿਲਾਂ ਦੱਸਦਾ ਤੁਹਾਨੂੰ ਮੈਂ।
ਆ ਚੁੱਕ ਲਓ ਪਹਿਲਾਂ।
ਆਹ ਮੈਂ ਤੇਰੀ ਕਿ ਚੁੱਕ ਲਵਾਂ ਤੇ ਆਹ ਤੁਹਾਨੂੰ ਮੈਂ ਦਿਖਾ ਦੇਵਾਂ।
ਆਹ ਤਾਂ ਬੱਤੀ ਵੀ।
ਆਹ ਸੂਟ ਜਿਹੜੇ ਸੀ ਨਾ, ਇਹ ਪਹਿਲਾਂ ਜਿਹੜੇ ਬਿਨਾਂ ਦੁਪੱਟੇ ਤੋਂ ਹੀ ਰੇਟ ਹੈਗਾ ਸੀ 475 ਰੁਪਏ। ਠੀਕ ਹੈ ਜੀ। ਹੁਣ ਜਿਹੜੇ ਸੂਟ ਆਪਾਂ ਤੁਹਾਨੂੰ ਦਿਖਾਉਣ ਲੱਗੇ, ਇਹਨਾਂ ਦੇ ਨਾਲ ਆ ਗਏ ਦੁਪੱਟੇ ਤੇ ਰੇਂਜ ਵੱਧ ਗਈ ਜੇ, ਕਿਉਂਕਿ ਦੁਪੱਟੇ ਵੀ ਬੜੇ ਜ਼ਿਆਦਾ ਸੋਹਣੇ ਖੁੱਲੇ ਡੁੱਲੇ ਤੇ ਦੁਪੱਟਿਆਂ ਤੇ ਵੀ ਖਰਚਾ ਲੱਗ ਗਿਆ ਹੈ। ਤੇ ਤੁਹਾਨੂੰ ਪਤਾ ਪੈਸੇ ਨਾਲ ਹੀ ਚੀਜ਼ ਮਿਲਤੀ ਹੈ ਤੇ ਪੈਸੇ ਨਾਲ ਹੀ ਬਣਤੀ ਹੈ।
ਨੈਕ ਤੇ, ਬਾਹਾਂ ਤੇ, ਘੇਰੇ ਤੇ।
ਹਾਂਜੀ, ਤੇ ਆਹ ਇਹਦੀ ਬਾਟਮ।
ਇਹ ਇਹਦੀ ਬਾਟਮ ਤੇ ਇਹ ਆਊਗਾ ਪਹੁੰਚਿਆ ਉੱਤੇ।
ਆਹ ਸਾਰਾ ਪਹੁੰਚਿਆਂ ਤੇ ਪ੍ਰਿੰਟ ਆਊਗਾ ਜੇ। ਤੇ ਨਾਲ ਹੁਣ ਤੁਹਾਨੂੰ ਮੈਂ ਦਿਖਾਉਣਾ ਆ ਇਹਦੇ ਦੁਪੱਟਾ। ਆ ਜੇ, ਇਹ ਜੇ ਸੂਟ ਦਾ ਪੂਰਾ ਰੋਬ ਘੈਂਟ। ਆ ਲਓ ਜੀ, ਚੈੱਕ ਕਰੋ ਯਾਨੀ ਕਿ ਤੁਸੀਂ ਆਹ ਸੂਟਾਂ ਦੇ ਨਾਲ ਨਾ ਦੁਪੱਟਿਆਂ ਦੀ ਬਹੁਤ ਜ਼ਿਆਦਾ ਡਿਮਾਂਡ ਕੀਤੀ ਸੀ ਤੇ ਮੈਂ ਤੁਹਾਨੂੰ ਕਿਹਾ ਸੀ ਵੀ ਹਫਤੇ ਦੇ ਅੰਦਰ ਅੰਦਰ ਆ ਜਾਣੇ ਸੂਟ, ਕਿਉਂਕਿ ਰੈਡੀ ਹੋਣ ਡੇ ਦੁਪੱਟੇ। ਆ ਲਓ ਜੀ, ਵਿਖਾ ਤੇ ਲੈਣ ਦੇ ਮਰਜੇ।
ਸੌਰੀ।
ਆ ਲਓ ਜੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਜੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਸੂਟ ਜੇ। ਰੇਟ ਹੈਗਾ ਜੇ ਇਹਦਾ 750 ਰੁਪਏ, ਸ਼ਿਪਿੰਗ ਫ੍ਰੀ। 750 ਰੁਪਏ ਜ਼ਿਆਦਾ ਤਾਂ ਨਹੀਂਗਾ?
ਠੀਕ ਹੈ, ਠੀਕ।
ਅੱਛਾ, ਮੈਂ ਕਿਹਾ ਬੜਾ ਹੈਰਾਨ ਜਿਹਾ ਇਹ।
ਤੇ ਹੁਣ ਤਾਂ ਇਹਦੇ ਵਿੱਚ ਵਿਖਾਉਂਦੇ ਕਲਰ।
ਹਾਂ, ਇਹਦੇ 'ਚ ਕਲਰ ਆਪਸ਼ਨਾਂ ਤੁਹਾਨੂੰ ਦਿਖਾਈ ਜਾਂਦੇ ਤੇ ਦੁਪੱਟੇ ਤੁਹਾਨੂੰ ਮੈਂ ਸਾਰਿਆਂ ਦੇ ਖੋਲ ਕੇ ਵਿਖਾਊਂਗਾ, ਕਿਉਂਕਿ ਦੁਪੱਟੇ ਬੜੇ ਜ਼ਿਆਦਾ ਪਿਆਰੇ ਬਣੇ ਆ।
ਕਲਰ ਇਹਦੇ ਵਿੱਚ।
ਆ ਲਓ ਜੀ, ਇਹ ਆ ਗਿਆ ਪਿਸਤਾ ਸ਼ੇਡ ਦੇ ਨਾਲ।
ਸੂਟ ਹੀ ਸਾਰੇ ਵੇਖੇ ਹੀ ਹੈ ਨਾ, ਤੇ ਅੱਗੇ ਵੀ ਡਿਜ਼ਾਈਨ ਹੈ। ਹਾਂ। ਦੁਪੱਟੇ ਵੇਖੋ ਇਹਨਾਂ ਦੇ ਬਸ।
ਬਸ ਤੁਸੀਂ ਅੱਜ ਦੁਪੱਟੇ ਵੇਖਣੇ, ਬਸ ਤੁਸੀਂ ਦੁਪੱਟੇ ਵੇਖ ਕੇ ਤੇ ਕਮੈਂਟ, ਹੈਰਾਨ ਹੋਣਾ ਤੇ ਕਮੈਂਟ ਕਰ ਕਰਕੇ ਦੱਸਣੇ ਬਸ ਤੁਸੀਂ ਸਾਨੂੰ ਕਿ ਕਿਵੇਂ ਦੇ ਸੂਟ ਸੀ ਤੇ ਦੁਪੱਟੇ ਕਿਵੇਂ ਦੇ ਆ।
ਹੈਰਾਨ।
ਜੇ ਤੁਹਾਨੂੰ ਵਧੀਆ ਲੱਗਦੇ ਤੇ ਇਦਾਂ ਦੇ ਹੋਰ ਤੁਹਾਨੂੰ ਲਿਆ ਕੇ ਦਵਾਂਗੇ ਆਪਾਂ। ਜੇ ਇਹ ਚੀਜ਼ਾਂ ਤੁਹਾਨੂੰ ਸਾਡੀਆਂ ਪਸੰਦ ਆਉਣਗੀਆਂ, ਇਹ ਨਵੀਂ ਚੀਜ਼ ਬਣਾਈ ਤੁਹਾਡੇ ਲਈ। ਐਦਾਂ ਦੇ ਨਾ ਦੁਪੱਟੇ ਪਹਿਲਾਂ ਸੂਟ ਜਿਹੜੇ ਸੀ ਨਾ, ਉਹ ਆਉਂਦੇ ਸੀਗੇ ਸਿਆਲ 'ਚ ਪਸ਼ਮੀਨਾ ਦੇ ਵਿੱਚ। ਤੇ ਇਹ ਆ ਗਏ ਕਾਟਨ ਦੇ ਵਿੱਚ, ਤੇ ਇਹਦੀ ਕੋਈ ਕੀ ਕਹਿੰਦੇ ਹੁੰਦੇ ਕੰਪਲੇਂਟ ਨਹੀਂ ਜੇ, ਨਾ ਰੰਗ ਦੀ,
ਕੁਛ ਹੋਣਾ ਇਹਨੂੰ, ਨਾ ਪ੍ਰੈਸ ਕਰਨ।
ਨਾ ਪ੍ਰੈਸ, ਸਭ ਤੋਂ ਵੱਡੀ ਚੀਜ਼ ਪ੍ਰੈਸ ਕਰਨ ਦੀ ਲੋੜ ਨਹੀਂ।
ਤੇ ਇਹ ਉਹ ਕੱਪੜੇ ਦੇ ਕਹਿੰਦੇ ਨੇ ਪਹਿਲਾਂ ਹਨਾ, ਕਹਿੰਦੇ ਤੇ ਧੋਤਿਆਂ ਹੋਰ ਨਿਖੜੂਗਾ। ਹਾਂ। ਉਹ ਕੱਪੜਾ ਜੀ।
ਇਹ ਬਸ ਇਹਨੇ ਨਿਖੜਦਾ ਹੀ ਆਉਣਾ ਜਿੱਦਾਂ ਜਿੱਦਾਂ ਵਾਸ਼ ਹੋਈ ਗਿਆ। ਆ ਲਓ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਜੇ ਤੇ ਬਹੁਤ ਹੀ ਪਿਆਰਾ ਪ੍ਰਿੰਟ, ਕਲਰ ਤੁਹਾਨੂੰ ਮੈਂ ਦਿਖਾਈ ਜਾਂਦਾ, ਨਾਲ ਦੁਪੱਟੇ ਦਿਖਾਈ ਜਾਂਦਾ ਇਹਨਾਂ ਦੇ।
ਆਹ ਲਓ ਜੀ, ਦੁਪੱਟਾ ਇਹਦਾ ਵੀ ਖੋਲ੍ਹ ਕੇ ਤੁਹਾਨੂੰ ਦਿਖਾ ਤਾ ਜੇ। ਵੇਖੋ ਕਿੰਨਾ ਸੋਹਣਾ ਦੁਪੱਟਾ ਜੇ ਡਿਜੀਟਲ ਪ੍ਰਿੰਟ ਦੇ ਵਿੱਚ।
ਦੁਪੱਟੇ ਬਹੁਤ ਸੋਹਣੇ ਇਹਨਾਂ ਦੇ।
2.5 ਮੀਟਰ ਦਾ ਦੁਪੱਟਾ ਜੇ, 2.5 ਤੋਂ ਭਾਵੇਂ ਵੱਧ ਹੀ ਹੋਵੇ ਮੈਨੂੰ ਲੱਗਦਾ ਜਿੱਦਾਂ।
ਖੁੱਲ੍ਹਾ ਡੁੱਲ੍ਹਾ ਦੁਪੱਟਾ ਇਹਦਾ।
ਲਓ ਜੀ, ਤੇ ਲੈਂਥ ਦੀ ਵੀ ਕੋਈ ਪ੍ਰੋਬਲਮ ਨਹੀਂ ਜੇ ਇਹਨਾਂ ਦੀ, 42 44 ਲੈਂਥ ਜਿਹੜੀ ਜੇ ਰੈਡੀ ਹੋ ਜਾਂਦੀ ਜੇ, 46 ਤੱਕ ਵੀ ਰੈਡੀ ਹੋ ਜਾਂਦੀ ਜੇ।
ਅੱਗੇ ਆ ਗਿਆ ਬਾਵਾ ਕਲਰ ਇਹਦੇ ਵਿੱਚ।
ਹਾਂ, ਆਹ ਲਓ ਜੀ। ਬਹੁਤ ਹੀ ਪਿਆਰੇ ਸੂਟ ਆ, ਬਹੁਤ ਹੀ ਸੋਹਣੇ ਦੁਪੱਟੇ ਆ। ਤੇ ਦੁਪੱਟਿਆਂ ਵੱਲ ਵੇਖ ਕੇ ਐ, ਦੁਪੱਟਾ ਇਹਦਾ ਬਹੁਤ ਹੀ ਪਿਆਰਾ ਤੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ।
ਖੁੱਲ੍ਹਾ ਡੁੱਲ੍ਹਾ ਦੁਪੱਟਾ।
ਖੁੱਲ੍ਹਾ ਡੁੱਲ੍ਹਾ ਦੁਪੱਟਾ ਡਿਜੀਟਲ ਪ੍ਰਿੰਟ ਦੇ ਨਾਲ। ਇਸ ਤੋਂ ਬਾਅਦ ਜਿਹੜੇ ਹੁਣ ਪ੍ਰਿੰਟ ਆਉਣ ਲੱਗੇ ਜੇ, ਇਹ ਸਾਰੇ ਜਿਹੜੇ ਜੇ, ਇਹ ਮੇਰੇ ਪਰਸਨਲ ਫੇਵਰਟ।
ਬਹੁਤ ਸੋਹਣਾ ਪ੍ਰਿੰਟ ਆ।
ਇਹ ਮੈਂ ਸਪੈਸ਼ਲ ਬਣਵਾਏ ਕਹਿ ਕੇ।
ਅੱਛਾ, ਇਹਨਾਂ ਦੇ ਦੁਪੱਟੇ ਨਾਲ।
ਆਹ ਲਓ ਜੀ, ਦੁਪੱਟੇ ਨਾਲ ਇਹਨਾਂ ਦੇ।
ਠੀਕ ਹੈ, ਠੀਕ ਹੈ। ਹਾਂ ਜੀ, ਪਹਿਲਾ ਕਲਰ।
ਪਹਿਲਾ ਕਲਰ ਚੈੱਕ ਕਰ ਲਓ, ਬਲੂ।
ਬਾਹਾਂ ਤੇ ਘੇਰਾ।
ਇਹ ਬਿਨਾਂ ਦੁਪੱਟਿਆਂ ਤੋਂ ਵੀ ਸੂਟ ਜਿਹੜਾ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ। ਤੇ ਹੁਣ ਇਹਦੇ ਨਾਲ ਦੁਪੱਟਾ ਤੁਹਾਨੂੰ ਮੈਂ ਦਿਖਾਉਣਾ, ਚੈੱਕ ਕਰੋ। ਦੁਪੱਟਾ ਦਿਖਾ ਦੇ ਕਵਲ ਖੋਲ੍ਹ ਕੇ ਇੱਕ ਵਾਰੀ।
ਆਹ ਜੀ ਦੁਪੱਟਾ ਦਾ।
ਆਹ ਲਓ ਜੀ, ਚੈੱਕ ਕਰੋ ਦੁਪੱਟਾ ਇਹਦਾ ਤੇ ਸੂਟ ਚੈੱਕ ਕਰੋ ਜੀ, ਵੇਖੋ।
ਬਹੁਤ ਸੋਹਣਾ ਦੁਪੱਟਾ ਤਿਆਰ ਹੋਇਆ ਇਹਦਾ ਨਾਲ। ਕਲਰ ਵੀ ਬੜਾ ਸੋਹਣਾ ਸੂਟ ਦਾ।
ਪ੍ਰਿੰਟ ਇੰਨਾ ਜ਼ਿਆਦਾ ਪਿਆਰਾ, ਇੰਨਾ ਸੋਹਣਾ ਸੂਟ ਆ ਤੇ ਰੇਟ ਹੈਗਾ ਜੀ ਸਿਰਫ ਤੇ ਸਿਰਫ 750 ਰੁਪਏ ਇਹਨਾਂ ਦਾ।
ਹੁਣ ਇਹਦੇ ਵਿੱਚ ਆਉਣਗੇ ਕਲਰ।
ਆਹ ਲਓ ਜੀ, ਕਲਰ ਆਪਸ਼ਨਾਂ ਵੇਖੀ ਜਾਓ ਬਸ ਤੁਸੀਂ ਇਹਦੇ ਵਿੱਚ ਹੁਣ। ਲਓ ਜੀ, ਸੂਟ ਆ ਗਿਆ ਬਹੁਤ ਪਿਆਰਾ ਤੇ ਇਹ ਜਿਹੜੇ ਪ੍ਰਿੰਟ ਸੀਗੇ, ਮੈਂ ਤੁਹਾਨੂੰ ਜਿੱਦਾਂ ਦੱਸਣ ਡਿਆ ਹਾਂ, ਇਹ ਮੇਰੇ ਹੈਗੇ ਸੀ ਪਰਸਨਲ ਫੇਵਰਟ।
ਵੀਰ ਜੀ ਨੂੰ ਬਹੁਤ ਪਸੰਦ ਆਏ ਸੂਟ।
ਤੇ ਇਹਨਾਂ ਦੇ ਮੈਂ ਸਪੈਸ਼ਲ ਦੁਪੱਟੇ ਜਿਹੜੇ ਇਹਨਾਂ ਦੇ ਨਾਲ ਹੀ ਬਣਵਾਏ ਸੀ ਤੇ ਬਾਕੀ ਜਿਹੜੇ ਲਾਈਨਾਂ ਵਾਲੇ, ਜਿਗਜ਼ੈਗ ਵਾਲੇ ਜਿਹੜੇ ਆ, ਉਹ ਨਾਲ ਫਿਰ ਵੱਖਰੇ ਤਿਆਰ ਕਰਾ ਤੇ ਅਸੀਂ ਆ ਵੀ ਜਿੱਦਾਂ ਜਿੱਦਾਂ ਕਸਟਮਰ ਡਿਮਾਂਡ ਕਰੀ ਜਾਣਗੇ, ਉਦਾਂ ਉਦਾਂ ਹੀ ਅੱਗੇ ਲਈ ਜਾਵਾਂਗੇ। ਦੁਪੱਟਾ ਇਹਦਾ ਵੇਖੋ ਕਿੱਡਾ ਪਿਆਰਾ ਦੁਪੱਟਾ। ਮੇਰੇ ਕੋਲ ਤੇ ਦੁਪੱਟਾ ਐਡਾ ਵੱਡਾ ਕੈਮਰੇ 'ਚ ਨਹੀਂ ਆਉਣ ਡਿਆ ਤੇ।
ਐਡਾ ਵੱਡਾ ਦੁਪੱਟਾ ਤਾਂ ਬਹੁਤ ਸੋਹਣਾ ਦੁਪੱਟਾ।
ਰੇਟ ਇਹਨਾਂ ਦਾ ਹੈਗਾ ਜੇ 750 ਰੁਪਏ ਸਿਰਫ।
ਇਹ ਬਰਾਊਨ ਕਲਰ ਸੀਗਾ।
ਹਾਂ।
ਕਾਫੀ ਸ਼ੇਡ।
ਆ ਲਓ ਜੀ, ਅੱਗੇ ਆ ਗਿਆ ਜੇ ਬਹੁਤ ਹੀ ਪਿਆਰਾ ਕਲਰ।
ਮਹਿਰੂਨ।
ਬਰਾਊਨ ਜਿਹਾ ਹੈ ਕਲਰ।
ਇਹਦੇ ਵਿੱਚ ਨੈਕ
ਵਿੱਚ ਇਹਦੇ ਮੈਜੈਂਟਾ ਪਿੰਕ ਸ਼ੇਡ ਵਿੱਚ, ਵਿੱਚ ਪੀਚ ਸ਼ੇਡ ਆ, ਵਿੱਚ ਕੀ ਕਹਿੰਦੇ ਆ, ਹਾਂ, ਕਿੰਨੇ ਕਲਰ ਮਿਕਸ ਕੀਤੇ ਆ, ਡਿਜ਼ਾਈਨ ਬਹੁਤ ਪਿਆਰੇ ਜੇ ਤੇ ਦੁਪੱਟੇ ਜਿਹੜੇ ਜੇ ਬਹੁਤ ਹੀ ਜ਼ਿਆਦਾ ਸੋਹਣੇ ਜੇ ਇਹਨਾਂ ਦੇ।
ਪਰਪਲ ਆ। ਦੁਪੱਟੇ ਸਭ ਤੋਂ ਜ਼ਿਆਦਾ ਸੋਹਣੇ ਇਹਨਾਂ ਦੇ।
ਦੁਪੱਟੇ ਫਿਰ ਮੈਂ ਸਪੈਸ਼ਲ ਬਣਵਾਏ ਨਾ ਇਹਨਾਂ ਦੇ ਵਿੱਚ। ਆਰਡਰ ਕਰੀ ਜਾਇਓ, ਜਿੰਨੀ ਛੇਤੀ ਆਰਡਰ ਕਰੋਗੇ ਓਨੀ ਛੇਤੀ ਸੂਟ ਮਿਲਦੇ ਜਾਣਗੇ। ਸਟਾਕ ਆਪਣੇ ਕੋਲ ਹੈਗਾ ਜੇ ਤੇ ਬਾਅਦ ਵਿੱਚ ਲਾਈਵ 'ਚ ਵੀ ਬੁਕਿੰਗ ਜਿਹੜੀ ਜੇ ਹੋ ਜਾਂਦੀ ਜੇ, ਬਾਅਦ ਵਿੱਚ ਕਸਟਮਰ ਕਹਿ ਦਿੰਦੇ ਹੁੰਦੇ ਤੁਸੀਂ ਰਾਤ ਆ ਹੁਣੇ ਹੀ ਤਾਂ ਵੀਡੀਓ ਪਾਈ। ਸੋ ਬੇਨਤੀ ਇਹ ਆ ਕਿ ਨਾਲ ਦੀ ਨਾਲ ਹੀ ਬੁੱਕ ਕਰੀ ਜਾਇਆ ਕਰੋ। ਆ ਲਓ ਦੁਪੱਟਾ।
ਕਲਰ ਤੇ ਇਹਦਾ ਦੁਪੱਟਾ। ਆ ਜੀ ਇਹਦਾ ਦੁਪੱਟਾ।
ਦੁਪੱਟਾ ਵੇਖੋ ਇਹਦਾ ਕਿੰਨਾ ਸੋਹਣਾ ਜੀ, ਬਹੁਤ ਹੀ ਸੋਹਣੇ ਖੁੱਲ੍ਹੇ ਡੁੱਲ੍ਹੇ ਦੁਪੱਟੇ।
ਤੇ ਇਹ ਤੋਂ ਬਾਅਦ ਜਿਹੜੇ ਹੁਣ ਸੂਟ ਆ ਗਏ ਜੇ, ਇਹ ਵੀ ਆ ਗਏ ਜੇ ਆਪਣੇ ਕੋਲ।
ਪਰਸਨਲ ਫੇਵਰੇਟ, ਮੈਨੂੰ ਬੜੇ
ਇਹ ਕਵਲ ਦੇ ਫੇਵਰੇਟ ਸੀਗੇ।
ਠੀਕ ਹੈ, ਪਿਓਰ।
ਪਿਓਰ ਦੇ ਦੁਪੱਟੇ ਪਿਓਰ ਦੇ ਤੇ ਸੂਟ ਜਿਹੜੇ ਜੇ ਕੈਮਰਿਕ ਕਾਟਨ ਦੇ।
ਦੁਪੱਟੇ।
ਮੈਂ ਤੁਹਾਨੂੰ ਦਿਖਾ ਦਾਂ ਪਹਿਲਾਂ ਕੱਪੜਾ ਇਹਦਾ। ਵੇਖੋ, ਕੈਮਰਿਕ ਕਾਟਨ ਦਾ ਬਹੁਤ ਜ਼ਿਆਦਾ ਪਿਆਰਾ ਕੱਪੜਾ ਜੇ, ਕੁਛ ਨਹੀਂ ਹੁੰਦਾ ਇਹਨਾਂ ਨੂੰ।
ਨਿੱਕੀ ਨਿੱਕੀ ਬੂਟੀ ਵਾਲੇ ਸੂਟ।
ਹਾਂ, ਨਿੱਕੀ ਬੂਟੀ ਵਾਲੇ ਸੂਟ, ਆਲ ਓਵਰ 5 ਮੀਟਰ ਦਾ ਸੂਟ ਜੇ। ਦੁਪੱਟੇ ਇਹਦੇ ਨਾਲ ਆ ਗਏ ਜੇ ਪਿਓਰ ਦੇ, ਪਰ ਇਸ ਵਾਰੀ ਜਿੱਦਾਂ ਕਸਟਮਰ ਡਿਮਾਂਡ ਕਰਦੇ ਸੀ ਪਿਓਰ ਦੇ ਦੁਪੱਟਿਆਂ ਦੇ ਸੂਟਾਂ ਦੀ।
ਆ ਜੀ।
ਤੇ ਇਹ ਆ ਗਏ ਜੇ ਪਿਓਰ ਦੇ ਦੁਪੱਟਿਆਂ ਦੇ ਨਾਲ।
ਪਹਿਲਾ ਪ੍ਰਿੰਟ।
ਪ੍ਰਿੰਟ ਹੈਗਾ ਜੇ ਬਹੁਤ ਜ਼ਿਆਦਾ ਸੋਹਣਾ।
ਗ੍ਰੀਨ।
ਪਿਸਤਾ ਕਲਰ, ਨਾਲ ਹੈਗਾ ਜੇ ਦੁਪੱਟਾ ਇਹਦੇ ਪਿਓਰ ਦਾ।
ਤੇ ਇਹਦੇ ਸੂਟ।
ਦੁਪੱਟਾ ਖੋਲ੍ਹ ਕੇ ਦਿਖਾ ਦੇ, ਇੱਥੇ ਰੱਖ ਦੇ ਸੂਟ, ਕੋਈ ਗੱਲ ਨਹੀਂ।
ਤੇ ਆ ਜੀ ਇਹਦਾ ਦੁਪੱਟਾ, ਪਿਓਰ ਦਾ ਦੁਪੱਟਾ ਵਾ। ਇਸ ਤੋਂ ਬਾਅਦ ਤੁਹਾਨੂੰ ਖੁਸ਼ੀ ਹੋਣੀ ਕਿ ਪਿਓਰ ਦੇ ਦੁਪੱਟੇ ਆ ਗਏ ਆ।
ਪਿਓਰ ਦੇ ਦੁਪੱਟੇ ਆ ਗਏ ਆ, ਉੱਤੋਂ ਡਿਜੀਟਲ ਪ੍ਰਿੰਟ ਦੇ ਨਾਲ।
ਦੇ ਨਾਲ ਬਹੁਤ ਸੋਹਣੇ ਦੁਪੱਟੇ।
ਬਹੁਤ ਜ਼ਿਆਦਾ ਸੋਹਣੇ ਦੁਪੱਟੇ ਜੇ। ਰੇਟ ਇਹਦਾ ਜਿਹੜਾ ਹੈਗਾ ਜੇ ਸਿਰਫ 750 ਰੁਪਏ ਜੇ, ਸ਼ਿਪਿੰਗ ਫ੍ਰੀ ਦੇ ਨਾਲ। ਆ ਲਓ ਜੀ, ਇਹਦੇ ਵਿੱਚ ਆ ਗਿਆ ਦੂਜਾ ਕਲਰ।
ਇਹ ਹੈਗਾ ਗਾਜਰੀ ਸ਼ੇਡ।
ਗਾਜਰੀ ਸ਼ੇਡ ਆ ਗਈ, ਬਹੁਤ ਹੀ ਜ਼ਿਆਦਾ ਸ਼ੇਡ ਸੋਹਣੀ, ਬਹੁਤ ਪਿਆਰਾ ਕਲਰ ਜੇ ਇਹ ਵੀ। ਆ ਲਓ, ਇਹ ਵੀ ਕਰ ਲਓ ਚੈੱਕ। ਤੇ ਆ ਇਹਦਾ ਜੇ ਦੁਪੱਟਾ ਨਾਲ। ਦੁਪੱਟੇ ਜਿਹੜੇ ਜੇ ਬਹੁਤ ਸੋਹਣੇ ਜੇ ਡਿਜੀਟਲ ਪ੍ਰਿੰਟ ਦੇ ਵਿੱਚ। ਇਹ ਤੁਹਾਨੂੰ ਮਿਲਣਗੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਹੈਗਾ ਜੇ 700 ਤੇ ਪਿਓਰ ਦੇ ਦੁਪੱਟੇ।
ਪਿਓਰ ਦੇ ਦੁਪੱਟੇ ਆ, ਪਿਓਰ ਦੇ।
ਇਹ ਕੱਲਾ ਹਾਂ, ਪਿਓਰ।
ਪਿਓਰ ਕੁਛ ਨਹੀਂ, ਪਿਓਰ ਜੀ।
ਇਹ ਕੱਲਾ ਦੁਪੱਟਾ ਹੀ, ਪਲੇਨ ਸਿੰਪਲ ਦੁਪੱਟਾ ਹੀ, ਤੁਹਾਨੂੰ ਪਤਾ 250 ਤੋਂ ਘੱਟ ਤੇ ਸਿੰਪਲ ਹੀ ਨਹੀਂ ਆਉਂਦਾ। ਤੇ ਫੇਰ ਉੱਪਰੋਂ ਪ੍ਰਿੰਟ।
ਕਰੀਮ ਸ਼ੇਡ ਆ ਗਈ।
ਆ ਲਓ ਜੀ, ਪ੍ਰਿੰਟ ਵੇਖੋ ਇਹਦਾ ਕਿੱਡਾ ਸੋਹਣਾ, ਨਾਲ ਇਹਦੇ ਦੁਪੱਟਾ ਕਿੰਨਾ ਪਿਆਰਾ। ਤੇ ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 750 ਰੁਪਏ। ਆ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰੋ ਤੇ ਮੈਚਿੰਗ ਚੈੱਕ ਕਰੋ ਇਹਦੀ ਤੇ ਨਾਲ ਇਹਦਾ ਦੁਪੱਟੇ ਦਾ।
ਲੈਮਨ ਕਲਰ ਹੈ।
ਹਾਂ, ਪਿਓਰ ਦੇ ਦੁਪੱਟੇ ਦੀ ਕੁਆਲਿਟੀ ਚੈੱਕ ਕਰੋ। ਰੇਟ ਹੈਗਾ ਜੇ 750 ਰੁਪਏ।
ਅੱਗੇ ਆਇਆ ਮੋਰ ਪੰਖੀਆ ਕਲਰ, ਬਹੁਤ ਸੋਹਣਾ ਕਲਰ।
ਹਾਂ, ਇਹ ਕਲਰ ਬਹੁਤ ਹੀ ਪਿਆਰਾ ਹੈ, ਅਤੀ ਸੁੰਦਰ ਕਲਰ ਹੈ। ਆ ਲਓ।
5 ਮੀਟਰ ਦੇ ਕੱਟ ਨਾਲ ਆਊਗਾ ਇਹ ਸੂਟ।
ਹਾਂਜੀ।
ਤੇ 2.5 ਮੀਟਰ ਦਾ ਦੁਪੱਟਾ।
ਹਾਂ, 2.5 ਮੀਟਰ ਦਾ ਦੁਪੱਟਾ, ਰੇਟ ਹੈਗਾ ਜੇ 750 ਰੁਪਏ। ਲਓ ਜੀ, ਅੱਗੇ ਆ ਗਿਆ ਜੇ ਪ੍ਰਿੰਟ ਚੇਂਜ ਹੈ।
ਇਹ ਦੀਦੀ ਦੇ ਪਰਸਨਲ ਫੇਵਰੇਟ।
ਆਹੋ, ਇਹ ਸਾਡੀ ਮੈਡਮ ਦੇ ਪਰਸਨਲ ਫੇਵਰੇਟ ਹੋ ਗਏ। ਸਾਰਿਆਂ ਦੇ ਆਪੋ ਆਪਣੇ ਪਰਸਨਲ ਆ ਗਏ ਇਹਨਾਂ ਵਿੱਚ।
ਪ੍ਰਾਈਸ ਵੀ ਦੱਸ ਦਿਓ ਕਹਿੰਦੇ।
ਦੱਸਤਾ ਆ, ਹੁਣ ਤੁਸੀਂ ਟੱਬਰ ਸਾਰਾ ਕੱਲਾ ਕੱਲਾ ਆਣ ਕੇ ਪੁੱਛੋਗੇ ਤੁਸੀਂ। ਆ ਲਓ ਜੀ।
ਮੈਨੂੰ ਨਹੀਂ ਨਾ ਪਤਾ।
ਆ ਲਓ ਜੀ, ਦੁਪੱਟਾ ਦਿਖਾ ਕਵਲ ਇਹਦਾ ਖੋਲ੍ਹ ਕੇ ਹੁਣ। ਸਕਰੀਨਸ਼ਾਟ ਲੈ ਲਓ ਤੇ WhatsApp ਤੇ ਭੇਜੀ ਜਾਓ ਤੇ ਦੁਪੱਟੇ ਚੈੱਕ ਕਰੋ ਬਸ ਇਹਨਾਂ ਦੇ। ਅੱਜ ਜਿੰਨੇ ਵੀ ਸੂਟ ਤੁਹਾਨੂੰ ਦਿਖਾਏ ਨਾ, ਅੱਜ ਬਸ ਦੁਪੱਟਿਆਂ ਨੇ ਐਂਡ ਕਰਾਈ ਸਾਰਿਆਂ ਦੀ। ਆ ਲਓ ਜੀ।
ਦੁਪੱਟਾ ਬਹੁਤ ਸੋਹਣਾ ਦੁਪੱਟਾ।
ਦੁਪੱਟਾ ਪਿਓਰ ਦਾ, ਡਿਜੀਟਲ ਪ੍ਰਿੰਟ, ਰੇਟ 750 ਰੁਪਏ, shipping free, payment online advance, cash on delivery ਨਹੀਂ। ਨਹੀਂ ਹੈਗੀ ਕੈਸ਼ ਔਨ ਡਿਲੀਵਰੀ।
ਠੀਕ ਹੈ।
ਆ ਲਓ।
ਕਹਿੰਦੇ ਸ਼ੁਰੂ ਕਰਨੀ ਕਰਨੀ।
ਉਹ ਕੀਤੀ ਸੀ, ਸਟਾਕ ਹੀ ਨਹੀਂ ਬਚਦਾ ਕੈਸ਼ ਔਨ ਡਿਲੀਵਰੀ ਜੋਗਾ, ਤੇ ਹੁਣ ਕੀ ਕਰੀਏ?
ਉਹ ਕੀ ਕਰੀਏ ਫਿਰ?
ਹੁਣ ਸਾਨੂੰ ਵੀ ਹੁੰਦਾ ਵੀ ਜਿਹਨੇ ਪੈਸੇ ਦਿੱਤੇ ਉਹਨੂੰ ਸੂਟ ਭੇਜ ਕੇ ਦਵਾ ਦਿਓ।
ਲਾਈਟ ਗ੍ਰੇ ਕਲਰ।
ਆ ਲਓ ਜੀ।
ਬਹੁਤ ਸੋਹਣਾ ਕਲਰ ਤੇ ਨਾਲ
ਆ ਹੈਗਾ ਜੇ ਨਾਲ ਇਹਦੇ ਦੁਪੱਟਾ।
ਦੁਪੱਟਾ।
ਆ ਲਓ ਜੀ, ਅੱਗੇ ਆ ਗਿਆ ਜੇ ਲਵੈਂਡਰ, ਫੇਵਰੇਟ ਸਭ ਦਾ। ਹਾਂ, ਇਹ ਕਲਰ ਨੇ ਤੇ ਧੂਮ ਮਚਾ ਤੀ ਧੂਮ। ਆ ਲਓ ਜੀ।
ਆ ਜੀ ਦੁਪੱਟਾ।
ਆ ਜੇ ਦੁਪੱਟਾ ਇਹਦਾ। ਇਹ ਤੁਹਾਨੂੰ ਮਿਲਣਗੇ 750 ਰੁਪਈਆਂ ਦੇ ਵਿੱਚ। ਚੈੱਕ ਕਰੀ ਜਾਓ ਬਸ ਤੁਸੀਂ ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਐਂਡ 'ਚ ਸੂਟ ਤੁਹਾਨੂੰ ਮੈਂ ਦਿਖਾਊਂਗਾ ਬਹੁਤ ਟੌਪ ਦੇ। ਉਹਦੀ ਵੀਡੀਓ ਜਿਹੜੀ ਉਹ ਆਪਾਂ ਕੱਲ੍ਹ ਬਣਾਵਾਂਗੇ।
ਇਹ ਹੈ ਗਾਜਰੀ ਕਲਰ।
ਇਹ ਆ ਗਿਆ ਗਾਜਰੀ ਸ਼ੇਡ, ਦੁਪੱਟਾ ਆ ਗਿਆ ਪ੍ਰਿੰਟ ਨਾਲ, ਗਾਜਰੀ ਨਾਲ ਫਰੋਜੀ ਆ। ਬਹੁਤ ਹੀ ਪਿਆਰਾ ਕੰਟਰਾਸਟ ਜੇ। ਰੇਟ ਹੈਗਾ ਜੇ 750 ਰੁਪਈਏ। ਅੱਗੇ ਆ ਗਿਆ ਮਸਟਰਡ ਸ਼ੇਡ। ਉਹ ਫਿਰ ਇਹ ਵਿਕ ਗਿਆ ਈ।
ਇਹ ਗਿਆ ਸੀ, ਚੁੱਕ ਗਿਆ ਸੀ।
ਇਹ ਵਿਕ ਗਿਆ ਈ।
ਦੀਦੀ ਨੇ ਕੀਤਾ ਏਦਾਂ ਵੇਖ ਕੇ ਨਾ। ਜੋੜ ਨਹੀਂ
ਹਾਂ।
ਜਦੋਂ ਖੇਡਦੇ ਬਾਲ ਹੱਥੋਂ ਡਿੱਗ ਪਏ, ਜਾਨ ਪਾਈ ਤੇ ਚੁੱਕ ਕੇ ਇਹ ਗਿਆ ਜੀ।
ਇਹ ਬਾਹ ਆਊਟ ਹੀ ਹੋਣਾ ਇਹ।
ਉਹ ਗੱਲ ਇਹ ਗਿਆ।
ਇਹ ਜੋ ਕਹਿੰਦੇ ਜੋ ਡਿੱਗ ਗਿਆ ਉਹ ਵਿਕ ਗਿਆ।
ਉਹ ਗਿਆ, ਇਹ ਗਿਆ ਜੀ।
ਇਹਦਾ ਰੇਟ ਹੈਗਾ ਜੇ 700, ਹਾਂ, 750 ਰੁਪਈਏ, ਸ਼ਿਪਿੰਗ ਫ੍ਰੀ ਜੇ। ਵਿੰਦਰਾ, ਦੂਜਾ ਬਲੈਕ ਸੂਟ ਦਿਖਾਈਂ ਜਿਹੜੀਆਂ ਮੋਰਾਂ ਵਾਲਾ ਹੁਣ। ਸਾਰੇ ਜਾਣੇ ਜਿਹੜੇ ਸੀ ਨਾ ਵੇਟ ਕਰਨ ਡਏ ਮੋਰਾਂ ਵਾਲਿਆਂ ਸੂਟਾਂ ਦੀ, ਤੇ ਮੋਰਾਂ ਵਾਲੇ ਸੂਟ ਆ ਗਏ ਜੇ। ਤੇ ਇਹ ਵੀ ਤੁਹਾਨੂੰ ਮੈਂ ਕਿਹਾ ਵੀਡੀਓ 'ਚ ਦਿਖਾ ਹੀ ਦਵਾਂ। ਇਹ ਵੀ ਚੁਰਦੇ ਆ ਜੀ। ਇਹ ਵੀ ਗਿਆ, ਇਹ ਵੀ ਵਿਕ ਗਿਆ। ਆਹ ਲੈ, ਚੈੱਕ ਕਰ ਲਓ, ਕੁਆਲਿਟੀ ਇੰਨੀ ਜ਼ਬਰਦਸਤ ਹੈ ਇਹਦੀ ਕਾਟਨ ਦੀ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਕਾਟਨ, ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਹੁੰਦਾ ਜੇ। ਕਲਰ ਹੈਗਾ ਜੇ ਬਲੈਕ ਤੇ ਇਹ ਸਾਰਾ ਹੈਗਾ ਜੇ ਥ੍ਰੈਡ ਦਾ ਵਰਕ, ਤਿੱਲੇ ਦਾ ਵਰਕ ਨਹੀਂ ਜੀ ਇਹਦੇ ਵਿੱਚ।
ਨਾਲ ਮੋਰ ਪੰਖੀ ਆ ਤੇ।
ਬਾਹਾਂ ਤੇ ਇਹਦੇ ਸਿਰਫ ਘੇਰਾ ਤੇ ਬਾਹਾਂ ਦੋ ਚੀਜ਼ਾਂ ਬਣੀਆਂ ਜੇ ਬਸ ਇਹਦੀਆਂ। ਹਾਂ।
ਦੁਪੱਟਾ ਵੇਖੋ ਇਹਦਾ ਨਾਲ।
ਇਹਦਾ ਨਾਲ ਹੈਗਾ ਜੇ ਦੁਪੱਟਾ ਮਸਲੀਨ ਦਾ।
ਮਸਲੀਨ ਦਾ ਹੈਗਾ ਦੁਪੱਟਾ ਤੇ ਦਿਖਾ ਦੁਪੱਟਾ ਖੋਲ੍ਹ ਕੇ। ਆਹ ਲਓ ਜੀ, ਰੇਟ ਆ ਗਿਆ ਜੀ ਇਹਦਾ ਵੀ 750 ਰੁਪਈਏ। ਇਹਦੀ ਜਿਹੜੀ ਫੁੱਲ ਵੀਡੀਓ ਸਾਰੇ ਸੂਟਾਂ ਦੀ ਤੁਹਾਨੂੰ ਆਪਾਂ ਦੇਵਾਂਗੇ ਕੱਲ੍ਹ ਖੋਲ੍ਹ ਕੇ। ਕਲਰ ਆਪਸ਼ਨਾਂ ਦਿਖਾ ਦੇ ਅੰਦਰ ਇਦਾਂ ਇਹਦੀਆਂ।
ਦੁਪੱਟਾ।
ਇਹ ਹੈਗਾ ਜੀ ਟ੍ਰੇਲਰ। ਹਾਂ, ਇਹਦੇ ਨਾਲ ਆ ਜਾਊਗਾ, ਵੇਖੋ ਜਿੱਦਾਂ ਲੈਮਨ ਆ ਨਾ, ਇਹਦੇ ਨਾਲ ਲੈਮਨ ਦੁਪੱਟਾ ਆ ਜਾਊਗਾ। ਇਹਦੇ ਨਾਲ ਜਿੱਦਾਂ ਮੋਰ ਪੰਖੀ ਆ, ਇਦਾਂ ਇਹਦੇ ਨਾਲ ਮਜੈਂਟਾ ਵਿੱਚ ਮਜੈਂਟਾ ਦੁਪੱਟਾ ਆ ਜਾਊਗਾ। ਇਹਦੇ ਨਾਲ ਕਿਹੜਾ ਆ ਗਿਆ? ਵਾਈਨ। ਵਾਈਨ ਦੇ ਨਾਲ ਆ ਗਿਆ ਲੈਮਨ। ਬਲੈਕ ਦੇ ਵਿੱਚ ਹੋਰ ਹੋਣਾ ਕਲਰ ਇੱਕ ਅੱਧਾ, ਤਿੰਨ ਕਲਰ ਹੋਣੇ ਬਲੈਕ ਦੇ ਵਿੱਚ। ਆ ਬਲੂ ਆ, ਬਲੂ ਦੇ ਆ, ਬਲੂ ਆ। ਆ ਲਓ, ਆ ਆ ਗਿਆ ਡਾਰਕ ਬਲੂ, ਇਹਦੇ ਨਾਲ ਵੀ ਮਜੈਂਟਾ ਦੁਪੱਟਾ। ਬਹੁਤ ਜ਼ਿਆਦਾ ਸੋਹਣੇ ਜੇ, ਕਾਟਨ ਬਹੁਤ ਪਿਆਰੀ ਜੇ। ਇਹਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਜੇ, ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਹੋ ਜਾਂਦਾ ਜੇ।
ਕਾਟਨ ਦਾ ਸੂਟ ਹੈ।
ਬਹੁਤ ਜ਼ਿਆਦਾ ਕੁਆਲਿਟੀ ਘੈਂਟ ਕਾਟਨ ਦੀ ਤੇ ਦੁਪੱਟੇ ਹੈਗੇ ਜੇ ਮਸਲੀਨ ਦੇ। ਰੇਟ ਹੈਗਾ ਜੇ ਇਹਨਾਂ ਦਾ ਵੀ ਸੇਮ ਹੀ 750 ਰੁਪਈਏ। ਇਹਦੀ ਫੁੱਲ ਵੀਡੀਓ ਜਿਹੜੀ ਆਪਾਂ ਕੱਲ੍ਹ ਪਾਵਾਂਗੇ ਆਪਣੇ YouTube channel ਦੇ ਉੱਤੇ। ਤੇ ਸਾਰੇ ਜਾਣੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰਿਆ ਕਰੋ, ਬਾਕੀ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਵੀ ਕਲੈਕਸ਼ਨ ਸਾਡੀ ਕਿਵੇਂ ਦੀ ਲੱਗਦੀ ਆ। ਫਿਰ ਮਿਲਦੇ ਤੁਹਾਨੂੰ ਆਪਾਂ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।